ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਜਿਵੇਂ ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਹੀ ਸੀਗਾ ਬਾਈ, ਸਰੋਂ ਆਪਾਂ ਲੈਣ ਜਾਣੀ ਆ ਤੇ ਆਹ ਦੇਖ ਲਓ ਨਾਲ ਆਪਣੇ ਗੋਰੀ, ਇਹ ਚਲਾਉਂਦਾ ਸਾਧਨ ਤੇ ਆਪਾਂ ਬੈਠੇ ਆ ਮਗਰ ਤੇ ਚੱਲਦੇ ਆ ਬਾਈ। ਫਿਰ ਪਾ ਲੈਨੇ ਬਾਜ਼ਾਰ ਵਾਲੀ ਨੂੰ ਗੱਡੀ, ਗੱਡੀ ਉਹਨਾਂ ਦੀ ਹਵੇਲੀ ਵੱਲ ਪਾਲਾ।
ਜਾਣੇ ਆ
ਹਾਂ, ਸਰੋਂ ਵਾਲਿਆਂ ਦੀ।
ਸਾਰੇ ਦੀ।
ਹਾਂ, ਚੱਲ ਫਿਰ ਬਾਈ, ਮਿਲਦੇ ਆ ਤੁਹਾਨੂੰ ਫਿਰ ਬਾਜ਼ਾਰ ਚੱਲ ਕੇ। ਓਏ ਬਾਈ, ਆ ਗਏ ਆਪਾਂ ਬਾਜ਼ਾਰ 'ਚ। ਆਹ ਦੇਖ ਲਓ, ਤੁਰੇ ਚੱਲੇ ਤੁਰੇ ਚਲੋ ਤੁਰੇ ਚਲੋ, ਦੁਕਾਨ ਹਜੇ ਅੱਗੇ ਆ। ਪਹਿਲਾਂ ਇੱਕ ਦੁਕਾਨ ਤੇ ਅਸੀਂ ਬਈ ਪਤਾ ਕੀਤੀ ਇਹਦੇ, ਪਰ ਉਹ ਗੱਲ ਜੀ ਨਹੀਂ ਬਣੀ। ਇੱਕ ਮਿੰਟ, ਚੱਲਦੇ ਆ ਚੱਲਦੇ ਆ ਚੱਲਦੇ ਆ, ਅੱਗੇ ਆ ਹਜੇ। ਉਹ ਉੱਥੇ ਆ ਗੋਰੀ, ਉਹ ਜਿੱਥੇ ਬਾਪੂ ਫਿਰਦਾ, ਉਹ ਪੱਗ ਵਾਲਾ, ਉੱਥੇ ਆ, ਉੱਥੇ ਉੱਥੇ ਉੱਥੇ।
ਊਟੀ ਊਟੀ
ਚਲੋ ਜੀ, ਉਹ ਬਾਈ ਦੁਕਾਨ ਤੇ ਆ ਗਏ ਆਪਾਂ। ਹਾਂ ਗੋਰੀ, ਆਇਆ ਕੁਛ ਪਸੰਦ ਤੇਰੇ? ਐਵੇਂ ਨਾ ਕਹਦੀ।
ਕਾਲੇ ਛੋਲੇ
ਆਹ ਦੇਖ ਲਓ ਬਾਈ, ਗੋਲ- ਗੋਰੀ ਨੇ ਛੋਲੇ ਚੈੱਕ ਕਰੀ ਜਾਂਦਾ ਵੀ ਸੈੱਟ ਆ ਕਿ ਨਹੀਂ। ਮੋਟੇ ਰਾਜਸਥਾਨੀ ਆ ਕਿ ਹੋਰ ਆ ਕੋਈ?
ਪਾਕਿਸਤਾਨੀ।
ਪਾਕਿਸਤਾਨੀ ਆ ਨਾ? ਪਾਕਿਸਤਾਨ ਗਿਆ ਕਿਤੇ ਉਹੀ ਕਿ ਛੱਡੀ ਜਾਂਦਾ।
ਘੈਂਟ ਖਾਣਾ ਦੇ।
ਕਾਲਾ ਕਾਲਾ ਉਹ ਪਸੰਦ ਆ ਗਈ ਬਾਈ, ਪਾਈ ਜਾਂਦੇ ਆ ਕਾਲਾ। ਲਓ ਵੀ ਬਾਈ, ਸਰੋਂ ਚੱਕ ਲਈਏ, ਚੱਲ ਵੀ ਆ ਕੈਰੀ ਕਰ ਲਈ ਆ ਤੇ ਹੁਣ ਹਵੇਲੀ ਆਪਣੀ ਵੱਲ ਪਾਲਾ ਵਾ ਮੁੰਡਿਆ, ਗੱਡੀ ਆਪਣੀ ਹਵੇਲੀ ਵੱਲ ਪਾਲਾ, ਮੂਹਰੇ ਵੇਖ ਕੇ।
ਮੈਂ ਆਪਣੇ ਘਰ ਦਾ।
ਓਏ ਇੱਕ ਤਾਂ ਤੁਹਾਨੂੰ ਮੈਂ ਡਰਾਈਵਰ ਬਦਲਣਾ ਪੈਣਾ ਬਈ, ਇਹ ਮੰਨਦਾ ਹੀ ਨਹੀਂ ਕਿਸੇ ਦੀ, ਲੈ ਉਹੀ ਭਜਾ ਦਿੰਦਾ ਜਿੱਧਰ ਲੋਟ ਲੱਗਿਆ, ਮੰਡੀ ਵਾਲੇ ਗੇਟ ਹੀ ਚੱਲ ਵੜੀ। ਬਈ ਇੱਕ ਮਿੰਟ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ ਆਪਣੇ ਸ਼ਹਿਰ ਦੇ, ਬੜਾ ਮੋਟਾ ਵਿਜ਼ਿਟ ਕਰ ਲਿਆ ਕਰੋ ਤੁਸੀਂ ਵਿੱਚ ਦੀ। ਪੁਰਾਣੀ ਦਾਣਾ ਮੰਡੀ ਤੇ ਗੇਟ ਨੰਬਰ ਇੱਕ ਸਬਜ਼ੀ ਮੰਡੀ, ਠੀਕ ਹੈ ਜੀ। ਚਲੋ ਜੀ, ਚੱਲ ਚੱਲ ਚੱਲ, ਧਿਆਨ ਸੇ ਧਿਆਨ ਸੇ। ਇੱਧਰ ਤੇਲ ਤੂਲ ਕੋਲੂ ਦੀਆਂ ਦੁਕਾਨਾਂ, ਇੱਧਰ ਫੀਡ ਫੂਡ। ਅੱਜ ਤੁਹਾਨੂੰ ਮੰਡੀ ਵਿਜ਼ਿਟ ਕਰਾਉਣਾ ਮੈਂ ਥੋੜੀ ਜੀ।
And I am running for Sidhu boys
ਹਾਂ, ਵੈਦ ਹੂੰ ਕੋਲੈਬੋਰੇਟ।
with Dhaliwal,
ਚਲੋ ਜੀ,
not collaborate.
ਚਲੋ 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 ਵੀ ਚਲੋ। ਉਹ ਬਾਈ ਸ਼ਹਿਰ ਬਾਜ਼ਾਰ ਦੇ ਟ੍ਰੈਫਿਕ ਬਹੁਤ ਹੁੰਦਾ ਯਾਰ ਤੇ ਉੱਤੋਂ ਗਰਮੀ। ਆਹ ਦੇਖ ਲਓ ਪਸੀਨੇ ਨਾਲ ਕੀ ਹਾਲ ਹੋਇਆ ਪਿਆ, ਦੇਖੋ ਫਿਰ ਇੱਧਰ। ਗੋਰੀ ਆਇਆ ਤੈਨੂੰ ਪਸੀਨਾ ਬਾਈ?
ਯਾਦ ਚੈੱਕ ਕਰ।
ਮੈਂ ਚੈੱਕ ਕਰਦਾ ਇੱਧਰ, ਮੂੰਹ ਦਿਖਾਈ ਮਾੜਾ ਜਿਹਾ। ਆਇਆ ਬਾਈ ਥੋੜਾ ਮੋਟਾ ਪਸੀਨਾ ਆਇਆ ਵਾ, ਇੰਨਾ ਨਹੀਂ ਪਰ। ਦੇਖ ਲਓ ਬਾਈ ਸਬਜ਼ੀ ਮੰਡੀ, ਇਹ ਸਬਜ਼ੀ ਮੰਡੀ ਆ। ਬਾਹਰਲੀ ਮੰਡੀ ਉਧਰ ਹੋਰ ਹਿਸਾਬ ਕਿਤਾਬ ਆ ਥੋੜਾ ਜਿਹਾ।
ਇੱਥੋਂ ਲੈ ਲੈ ਸਸਤੇ ਮਿਲਦੇ।
ਹਾਂ ਨਹੀਂ, ਇੱਥੇ ਤਾਂ ਲੁੱਟ ਆ ਥੋੜੀ ਜੀ।
ਲੋਟਾ ਚੱਲ
ਬਾਹਰਲੀ ਮੰਡੀ 'ਚ ਬਾਈ ਸਵੇਰ ਸਵੇਰ ਜਾਣਾ ਪੈਂਦਾ, ਉੱਥੋਂ ਸਸਤਾ ਮਿਲਦਾ ਸਮਾਨ ਸਾਰਾ। ਇਹ ਇੱਥੋਂ ਨਹੀਂ, ਇੱਥੋਂ ਰਾਤ ਨੂੰ ਭਾਅ ਟੁੱਟਦੇ ਆ, ਦਿਨੇ ਦਾ ਚੱਕ ਦਿੰਦੇ ਆ ਕੰਮ, ਰਾਤ ਨੂੰ ਐਂ ਟੁੱਟਦੇ ਆ ਜਦੋਂ ਪਤਾ ਘਰਾਂ ਨੂੰ ਜਾਣਾ।
ਛੱਡ। ਕਾਲੇ ਛੋਲੇ ਬੜੇ ਸਵਾਦ ਸੀਗੇ, ਹੋਰ ਲੈ ਲੈਣੇ ਸੀਗੇ।
ਰਾਜਸਥਾਨੀ ਆਖੇ ਪਾਕਿਸਤਾਨੀ।
ਪਾਕਿਸਤਾਨੀ।
ਬਾਈ ਰਾਜਸਥਾਨੀ ਦਾ ਛੋਲੇ ਸੁਣੇ ਆ ਤੇ ਪਾਕਿਸਤਾਨੀ ਇਹਦੇ ਮੂੰਹ ਚੋਂ ਪਹਿਲੀ ਵਾਰ ਸੁਣੇ ਆ, ਕਹਿੰਦਾ ਪਾਕਿਸਤਾਨੀ ਛੋਲੇ ਆ। ਚੱਲ ਫਿਰ ਮਿੰਟੋ ਮਿੰਟੀ ਚੱਲ ਘਰੇ ਚੱਲ ਗਏ ਬਾਈ, ਪੰਜਾਂ ਮਿੰਟਾਂ ਦਾ ਸਾਰਾ ਰਾਹ ਆਪਣੇ ਘਰ ਦਾ। ਚਲੋ ਚੱਲ ਗਏ ਘਰੇ, ਚੱਲ ਕੇ ਮਿਲਦੇ ਆ। ਲਓ ਬਾਈ ਘਰੇ ਆ ਗਏ ਆਪਾਂ ਤੇ ਉਹ ਪੀਪੀ ਖੋਲੀ ਗੋਰੀ।
ਯੈਸ ਯੈਸ।
ਉਹ ਪੱਖਾ ਤਾਂ ਪੁੱਠਾ ਚੱਲਣ ਲੱਗ ਗਿਆ, ਚੱਕਰ ਬਾਤਰ ਇਹਦੇ ਗਲਤ ਹੋ ਗਏ।
ਕਿਉਂ, ਸਹੀ ਤਾਂ ਹੈ।
ਉਹ ਚਿੱਟੀ ਕੈਨੀ ਖੋਲ
ਉੱਪਰ ਵੀ ਥੱਲੇ
ਥੱਲੇ ਵਾਲੀ। ਲਓ ਬਈ ਸਰੋਂ ਲਿਆਂਦੀ, ਇਹ ਆਪਾਂ ਖੋਲ ਲਗੇ ਤੇ ਇਹਦੇ 'ਚ ਸੱਟ ਦਗੇ। ਇਹ ਹਾਂ ਉਰੇ ਕੱਢ ਲਾ ਪੀਪੀ, ਉਹ ਵਾਲੀ ਉੱਥੇ ਹੀ ਰੱਖ ਦੇ, ਅਲਟਾ ਦੇ ਵਿੱਚ ਦੋਨੇ ਹੀ ਲਿਫਾਫੇ ਅਲਟਾ ਦੇ ਵਿੱਚ ਹੀ ਆਈ।
ਬਣੇ ਤਾਂ ਨਹੀਂ।
ਹਾਂਜੀ ਕੱਢ ਲਾਂਗੇ, ਪੁੱਠੇ ਕਰ ਦੇ, ਮੂੰਹ ਤੇ ਕਰ ਦੇਂਗੇ, ਢੇਰੀ ਕਰਨੀ ਵਿੱਚ ਆਪਾਂ ਦੋਨੇ ਵਿੱਚ ਕਰ ਦੇ, ਉਹ ਲਿਫਾਫੇ ਕੱਢ ਲਾਂਗੇ ਬਾਅਦ ਚ।
ਅੱਛਾ,
ਤੇ ਇੱਕ ਨਾ ਬਈ ਬੱਚਾ ਬਾਹਰ ਬੈਠਾ, ਆਪਾਂ ਉਹ ਚੱਲ ਕੇ ਤਾੜਦੇ ਆਂ। ਛੱਡ ਦੇ, ਛੱਡ ਦੇ ਵਿੱਚ, ਛੱਡ ਦੇ। ਚਾਰ ਚਾਰ ਕਰਦੇ ਕਰਦੇ ਚੰਗੀ ਤਰ੍ਹਾਂ ਝਾੜ ਦੇ। ਚੱਕੋ ਜੀ। ਓਏ ਬਾਹਰ ਹੀ ਖਿਲਾਰੀ ਜਾਂਦਾ ਫਿਰ ਇਹਦਾ ਫਿਰ। ਇੱਕ ਮਿੰਟ ਇਹਨਾਂ ਨੂੰ ਵੀ ਪਾ ਦਈਏ।
kabootar ਸੁਣੇ ਤਾਂ ਨਹੀਂ ਨਾ।
ਆ ਇਹਨਾਂ ਨੂੰ ਯਾਰ ਪਾਉਣ ਵਾਲੇ ਆ, ਸੱਟ ਹੀ ਦਿੰਦੇ ਆ ਤਾਂ ਵਾਲਿਆਂ ਨੂੰ ਤਾਂ।
ਪੱਖੇ ਨੂੰ ਕੀ ਹੋ ਗਿਆ ਯਾਰ?
ਇਹ ਵੀ ਅੱਜ ਮੇਰੇ ਹਿਸਾਬ ਨਾਲ ਰੱਜ ਕੇ ਸਰੋਂ ਹੀ ਖਾਣਗੇ ਲੱਗਦਾ ਮੈਨੂੰ। ਇਹਨਾਂ ਨੂੰ ਕਣਕ ਵੀ ਪਾਈ ਮਾੜੀ ਮਾੜੀ। ਚੱਕੋ ਥੋੜੀ ਜਿਹੀ ਪਾ ਦੇ, ਬਸ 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 ਬਸ। ਹਮ,
ਪਲੈਨਿੰਗ ਤਾਂ
ਖੋਲ ਖੋਲ ਖੋਲ। ਆ ਲਓ ਬਾਈ, ਖਾ ਲਓ ਬਾਈ ਓਏ, ਖਾ ਲਓ ਖਾ ਲਓ ਖਾ ਲਓ ਖਾ ਲਓ ਖਾ ਲਓ। ਆ ਹਾ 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 ਹਾ। ਚਾਰ ਕਬੂਤਰੀਆਂ ਬਾਈ, ਇਹ ਖਾ ਲੈਣਗੀਆਂ ਆਪੇ। ਪਾਣੀ ਇਹਨਾਂ ਨੂੰ ਭਰਿਆ ਪਿਆ ਸਾਫ਼।
ਬੱਚਿਆ
ਚਲੋ ਜੀ, ਤੇ ਆ ਬੈਠੇ ਆ ਦੋਨੇ ਨਿੱਕੇ ਕਾਕੇ, ਇਹਦੇ 'ਚ ਵੀ ਕਣਕ ਪਾਓ। ਇੱਧਰ ਇੱਧਰ, ਇਹ ਨਹੀਂ, ਇਹਨੇ ਥੱਲੇ ਨੂੰ ਪਾਉਣੇ ਆਪਾਂ। Okay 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 okay. ਕਣਕ ਹੀ ਵੱਧ ਖਾਣ ਦੇ। ਇਹ ਤੇ ਦੇ ਦੇ ਬਾਈ ਢੱਕਣ। ਤੇ ਆਹ ਖੋਲਿਆ ਬਾਈ ਇਹਨਾਂ ਦਾ ਦਰਵਾਜ਼ਾ ਆਪਾਂ, ਤੇ ਆਹ ਲਓ ਰੱਖਤੀ। ਖਾ ਲਓ ਖਾ ਲਓ ਖਾ ਲਓ। ਚੱਕੋ ਜੀ, ਲੈ ਜਾ ਉਹਨੂੰ ਤੜ ਗਏ, ਇਹਨੂੰ ਇੱਥੇ ਰੱਖ ਦੇ। ਚੱਕ ਆ ਜਾ, ਆਹ ਫੜ ਤੂੰ ਕੈਮਰਾ। ਬਾਈ ਪਸੀਨਾ ਦੇਖੋ ਇੱਧਰ ਕਿਵੇਂ ਬੁਰਾ ਹਾਲ ਹੋ ਗਿਆ। ਲੈ ਇਹਦੇ ਚੱਕਰ ਪੁੱਠੇ ਘੁੰਮੀ ਇਹਨੂੰ ਰਹਿਣੀ ਦੇ।
ਆ ਪੱਖੇ ਦੇਖੋ, ਪੱਖੇ ਨੂੰ ਹਟ ਜੋ ਪਈਆਂ ਪਈਆਂ।
ਥੋੜੀ ਜਿਹੀ ਕਣਕ ਵਿੱਚ ਹੀ ਛੱਡ ਦੇ ਕੁੱਕੜਾਂ ਨੂੰ।
ਓਕੇ, ਚੱਲ ਕੀ ਚੱਲ।
ਡਰਮ ਚੋਂ ਕੱਢ ਲਾ ਅੱਧਾ ਗਲਾਸ
ਲਓ ਜੀ, ਆਪਾਂ ਕੁੱਕੜਾਂ ਨੂੰ ਦਾਣੇ ਪਾ ਲਈਏ, ਅੱਧੀ ਕਣਕ ਕੱਢਦੀ ਆ, ਕਿਉਂਕਿ ਨਾ ਗਰਮੀ ਬਹੁਤ ਜ਼ਿਆਦਾ, ਬਾਹਰ ਕੱਢਣ ਨਾਲੋਂ।
ਵਾਹ, ਰੱਖ ਦਾਂਗੇ ਇਹਨੂੰ ਬਾਅਦ ਚ, ਕੋਈ ਨਹੀਂ ਲਿਆ
ਬਾਕੀ ਦੁਪਹਿਰਾ ਵੇਖੋ ਕਿੰਨਾ ਕੜਲਾ ਲੱਗਾ।
ਤੇ ਕੁੰਡਾ ਚ ਭਰ ਕੇ ਵਿੱਚ ਹੀ ਰੱਖ ਦਿੰਦੇ।
ਗਰਮੀ ਬਹੁਤ ਆ।
ਯਾ ਇੱਕ ਬਾਹਰ ਨੂੰ ਆ ਗਏ।
ਉਧਰ ਸਾਈਡ ਦੇ ਖੂੰਜੇ ਜਿਹੇ,
ਅੰਦਰ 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 ਅੰਦਰ।
ਖੂੰਜੇ ਦੇ ਇੱਧਰ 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 ਨੂੰ ਦੂਜੇ ਪਾਸੇ। ਏ ਏ ਏ ਇੱਥੇ ਇੱਥੋਂ ਹੀ ਮਾਰ ਕੇ
ਕੀ ਹੋ ਗਈ ਕਣਕ।
ਆ ਜਾ।
ਯਾਰ ਇੱਕ ਤਾਂ ਨਾ ਇਹਨਾਂ ਦਾ ਥੋੜਾ ਡਰ ਰਹਿੰਦਾ ਮਾਰੀ ਮੂਰੇ ਦਾ, ਵੈਸੇ ਮਾਰਦੇ ਨਹੀਂ ਇਹ।
ਉਹ ਪਾਣੀ ਦਿੰਨੇ ਤੈਨੂੰ, ਖੜ ਜਾ।
ਚੱਲ ਚੱਲ ਅੰਦਰ ਅੰਦਰ ਚੱਲ।
ਉਹ ਵੀ ਤੇ ਗਿਆ ਲੈ।
ਉਹ ਲੱਗ ਗਈ ਖਾਣ ਜੀ।
ਆ ਰੱਖਤਾ ਬਈ ਕੁੰਡਾ, ਇਹਦੇ ਚ ਲਿਆ ਕੇ ਇੱਕ ਕੱਪ ਛੱਡ ਦਿੰਨੇ ਜਾਂ ਭਰ ਲਿਆ ਇਹਨੇ ਅੰਦਰ ਰੱਖ ਦੇ।
ਤੇ ਆ ਮੇਰਾ ਘਰ ਪਿਆ
ਹਾਂ ਤੇ ਬਈ ਉਹ ਬੈਠਾ ਮੁਰਜਮ ਆਪਣਾ ਤਾਂ ਉਹ ਉਹਦੇ ਜਾਲ ਤੇ ਉਹਨੂੰ ਤਾੜਨਾ ਵਾ। ਹਾ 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 ਹਾ। ਦੇਖੋ ਦੇਖੋ ਥੱਲੇ ਜਾਂਦਾ। ਹਾ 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 ਹਾ। ਇਹਨੂੰ ਚੱਲ ਕੇ ਤਾੜਦੇ ਆ ਗੋਰੀ, ਉਹਨੂੰ ਮੈਂ ਚੱਲ ਚੱਲ ਕੇ ਤਾੜਦਾ, ਨਹੀਂ ਤਾਂ ਇੱਥੋਂ ਕੱਪ ਆ ਵੀ ਆ ਫੁੱਲ ਭਰ ਕੇ ਦੇ ਵਿੱਚ ਰੱਖ ਦੇ ਕੁੰਡੇ 'ਚ। ਇਹ ਆ ਬੈਠਾ, ਆ ਜਾ। ਦਾਣੇ ਦੋਨੇ ਤਾਂ ਖਾਈ ਬੈਠੇ ਆ। ਲੈ ਕੰਮ ਦੇਖੋ ਇਹਦੇ। ਆ ਜਾ। ਹਾ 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 ਹਾ। ਇਹ ਤਾਂ ਫਿਰ ਗਲਤ ਗੱਲ ਹੈ ਯਾਰ ਇਹਦੀ। ਹੁਣ ਕਿਵੇਂ ਆਉਂਦਾ? ਆ ਗਿਆ ਗਿਆ। ਆ ਜਾ। ਹਾ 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 ਹਾ। ਇਹਨੂੰ ਕੀ ਹੁੰਦਾ ਮੇਰੇ ਸਮਝ ਨਹੀਂ ਆਉਂਦੀ, ਇੰਨੀ ਗਰਮੀ ਆ। ਪਾਪੇ ਨੇ ਵੀ ਜਾਲ 'ਚ ਬੱਚੇ ਪਾਏ ਵੇ ਆ, ਇੱਧਰ ਵੀ ਛਤਰੀ ਤੇ ਬੈਠੇ ਆ। ਆ ਜਾ ਆ ਜਾ ਪੁੱਤ, ਗਰਮੀ ਬੜੀ, ਆ ਜਾ। ਕਮਾਲ ਦਾ ਬੰਦਾ ਯਾਰ, ਇਹਨੂੰ ਖੜੀ ਗਰਮੀ ਨਹੀਂ ਲੱਗਦੀ। ਭੱਜਾ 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 ਭੱਜਾ। ਆਹ ਕਿਹਦਾ ਆ ਗਿਆ ਹਰੇ ਡੂਸੇ ਦਾ? ਇਹ ਵੀ ਬੱਚਾ ਹੀ ਆ ਬਾਈ ਕਿਸੇ ਦਾ ਲੱਗਦਾ, ਇਹਦੇ ਮਗਰ ਹੀ ਡਿੱਗ ਪਊਗਾ।
ਸੋਹਣਾ ਨਾ।
ਹਾਂ ਥੱਲੇ ਬਹਿ ਜਾ ਗੋਰੀ। ਬਈ ਉਹ ਨਵਾਂ ਬੱਚਾ ਆ ਗਿਆ ਕਿਸੇ ਦਾ, ਨਾਲ ਰਲ ਗਿਆ ਆਪਣੇ ਵਾਲੇ ਦੇ। ਦੇਖਦੇ ਆ ਜੇ ਮਗਰ ਹੀ ਡਿੱਗ ਪਿਆ ਤਾਂ। ਆਹ ਉੱਚਾ ਚੜ ਗਿਆ ਲੈ ਦੱਸ। ਆਜਾ ਆਜਾ ਆਜਾ। ਹਾ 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 ਹਾ। ਆਜਾ ਆਜਾ ਆਜਾ। ਹਾ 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 ਹਾ। ਬੈਠੂਗਾ ਬੈਠੂਗਾ ਮਗਰ ਹੀ ਬਹਿ ਜਾਣਾ ਨੀ। ਆਲਾ ਆਲਾ ਆਲਾ। ਆਜਾ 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 ਆਜਾ। ਹਾ ਹਾ ਹਾ। ਆ ਗਿਆ ਦੂਜਾ। ਔਰ ਮੈਨੂੰ ਤਾਂ ਭਾਪੇ ਦਾ ਲੱਗਦਾ ਵੈਸੇ, ਭਾਪੇ ਨੇ ਹਰਾ ਰੰਗ ਤਾਂ ਨੀ ਲਾਇਆ ਯਾਰ। ਓਏ ਚੱਲ ਅੰਦਰ। ਆਜਾ ਆਜਾ ਆਜਾ। ਹਾ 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 ਹਾ।
ਗਰਮੀ ਬਹੁਤ ਆ ਸ਼ੀਰਾ, ਅੰਦਰ ਜਾ ਵੜਾ ਖੁੱਡੇ 'ਚ। ਘੜਮਾਸ ਕਿੰਨਾ ਆ ਜਾ ਥੱਲੇ। ਬਈ ਜਾਨਵਰ ਫੜਨਾ ਪੈਣਾ ਲੱਗਦਾ ਯਾਰ, ਇਸ ਹਿਸਾਬ ਨਾਲ ਤਾਂ ਕੰਮ ਹੀ ਖਰਾਬ ਹੋ ਜੂ। ਓਏ ਆ ਜਾ ਆ ਜਾ। ਜਾਨਵਰ ਤੇ ਜਾਨਵਰ, ਉਹੀ ਇੱਕ ਬੱਚਾ ਤੇ ਹੋਰ ਨਾ ਉਧਰ ਡਿੱਗ ਪਏ। ਆ ਬਿਠਾਤਾ ਬਾਈ ਆਪਾਂ ਦੂਜਾ ਬੱਚਾ ਜਾਲ ਤੇ, ਆਪਣੇ ਨਾਲ ਹੋ ਆਉਂਦਾ ਬਾਹਰ ਭੀੜ ਦੇ, ਇੱਧਰ ਨਾ ਕੋਈ ਨਿਕਲਿਆ ਵੀ ਹੋਰ ਨਾ ਯਾਬਾ ਖੜਾ ਹੋ ਜੇ।
ਹੋ ਰਿਹਾ।
ਆ ਆ ਗਿਆ, ਆ ਜਾ ਆ ਜਾ ਆ ਜਾ। ਹਾ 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 ਹਾ। ਨਿੱਕਾ ਜਿਹਾ ਬਾਈ, ਮੰਨਣਾ ਨਹੀਂ ਕਿਸੇ ਨੇ ਵੀ ਉੱਡ ਸਕਦਾ ਇਹ, ਬਰੀਕ ਜਿਹਾ। ਆ ਗਿਆ ਹੁਣ, ਜੁੜ ਗਿਆ ਨਾ, ਜੁੜ ਗਿਆ ਜੁੜ ਗਿਆ। ਗੁਰੀ ਤੂੰ ਕੈਮਰਾ ਫੜੀ, ਮੈਂ ਆਪੇ ਤਾੜ ਦੂੰਗਾ। ਆ ਗਿਆ, ਆ ਜਾ ਆ ਜਾ ਆ ਜਾ। ਚੱਕ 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 ਚੱਕ। ਫਿਰ ਆ ਫੜੀ ਕੈਮਰਾ, ਇੱਧਰ ਧਿਆਨ ਰੱਖੀ ਕੋਈ ਨਿਕਲਣਾ ਬਈ ਇੱਧਰ ਪਿੱਛੇ।
ਤੇ ਲਓ ਜੀ, ਤੜ ਗਿਆ ਆਪਾਂ।
ਕੈਮਰਾ ਮੇਰੇ ਲਈ ਰੱਖੀ।
ਮਾੜਾ ਗੇਟ ਭੇੜਦਾ ਯਾਰ, ਚਿੱਟਾ ਜਿਹਾ ਬਾਹਰ ਆਉਂਦਾ।
ਨਹੀਂ ਨਹੀਂ, ਪਾਸੇ ਜਾ, ਪਾਸੇ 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 ਪਾਸੇ। ਹੁਣ ਨਹੀਂ ਚੇਤਾ ਆਉਂਦਾ। ਚੁੱਪ ਕਰ ਚੁੱਪ ਕਰ। ਇੱਧਰ ਆ ਜਾ ਤੂੰ ਮਗਰਲੇ ਪਾਸੇ, ਉੱਧਰ ਆ ਜਾ।
ਗਾਇਸ, ਗਰਮੀ ਬਹੁਤ ਜ਼ਿਆਦਾ। ਹੋਏ ਲੋ, ਫੇਰ ਉੱਡ ਕੇ ਗੱਡੀ ਭਕਾਈ ਕਰਾਉਂਦਾ ਹੈ। ਇਹ ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਓਏ ਆ ਜਾ ਭਰਾਵਾ, ਇੰਨੀ ਗਰਮੀ ਨਹੀਂ ਤਾਂ ਸਾਨੂੰ ਗਰਮੀ ਲਵਾਏਗਾ ਨਾਲੇ ਆਪ ਦੇ ਫਿਰ। ਜਾ ਯਾਰ, ਕਮਾਲ ਦਾ ਬੰਦਾ ਯਾਰ। ਤੇ ਹੋਰ ਕੀ ਆ।
ਭਰਾਵਾ, ਕੀੜੀਆਂ ਕਿੱਥੋਂ ਆਈਆਂ ਇੰਨੀਆਂ?
ਉਹ ਯਾਰ ਘਾਹ ਵੀ ਪੱਟਣ ਵਾਲਾ ਵਹਾ ਇੱਧਰ ਕਿੰਨਾ ਹੋਇਆ ਵਾ।
ਦੇਖੋ ਗਾਇਸ, ਘਾਹ ਪੱਟਣ ਵਾਲੇ ਕੱਲ੍ਹ ਨੂੰ ਪੱਟਾਂਗੇ, ਕਿਉਂਕਿ ਅੱਜ ਗਰਮੀ ਬਹੁਤ ਜ਼ਿਆਦਾ। ਅੱਜ ਕਬੂਤਰ ਬਹਿ ਜਾਵੇ ਤਾਂ ਉਹੀ ਬਹੁਤ ਆ।
ਕਮਾਲ ਦਾ ਯਾਰ।